ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਜੀ ਸਾਰਿਆਂ ਦੇ, ਠੀਕ ਠਾਕ ਹੋ? ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਵੀ ਸਾਰੇ ਕਬੂਤਰਬਾਜ਼ ਭਰਾਵਾਂ ਦੇ ਸਾਰੇ ਜਾਨਵਰ ਪੰਛੀ ਠੀਕ ਠਾਕ ਰਹਿਣ, ਪਰਿਵਾਰ ਵਧੀਆ ਸੁੱਖ ਸ਼ਾਂਤੀ ਰਹੇ, ਮਹਾਰਾਜ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਤੇ ਵਧੀਆ ਸ਼ੌਂਕ ਕਰੋ ਬਾਈ। ਬਾਜ਼ੀਆਂ ਚੱਲੀ ਜਾਂਦੀਆਂ ਤੇ ਬਹੁਤ ਚੰਗੀ ਗੱਲ ਆ। ਤੇ ਬਾਕੀ ਵੀਡੀਓ ਅੱਜ ਇੱਕ ਛੋਟੀ ਜਿਹੀ, ਇੱਕ ਭਰਾ ਨੇ ਪਿਛਲੀ ਵੀਡੀਓ ਤੇ ਕਮੈਂਟ ਕੀਤਾ ਸੀ ਬਾਈ ਬਾਈ ਬਾਕੀ ਤਾਂ ਠੀਕ ਆ, ਹਾਜ਼ਮਾ ਵੀ ਠੀਕ ਆ ਕਬੂਤਰ, ਤੇ ਖੁਸ਼ਕੀ ਨਹੀਂ ਚੱਕੀ ਜਾਂਦੀ ਬਾਈ। ਤੇ ਬਾਈ ਇਹ ਖੁਸ਼ਕੀ ਵਾਲੀ ਗੱਲਬਾਤ ਤਾਂ ਮੈਂ ਤੁਹਾਨੂੰ ਫਰਵਰੀ 'ਚ ਇੱਕ ਵੀਡੀਓ ਪਾਈ ਸੀ ਸ਼ਾਇਦ, ਉਸ ਟਾਈਮ ਹੀ ਦੱਸਤਾ ਸੀ ਵੀਰੇ। ਮੈਂ ਤੁਹਾਨੂੰ ਐਡਵਾਂਸ ਹੀ ਦੱਸਤਾ ਸੀ ਵੀ ਹੁਣ ਮੌਕਾ ਹੈਗਾ ਬਾਈ ਵੀ ਆਪਦੇ ਕਬੂਤਰਾਂ ਨੂੰ ਥੱਲਿਓਂ ਲਾਲ ਕਰ ਲਓ, ਖੁਸ਼ਕੀ ਚੱਕ ਲਓ। ਠੀਕ ਆ, ਉਦੋਂ ਸ਼ਾਇਦ ਬਾਈ ਤੁਸੀਂ ਭਰਾਓ ਮਾਂ ਨੇ ਮੇਰੇ ਹਿਸਾਬ ਨਾਲ ਧਿਆਨ ਨਹੀਂ ਦਿੱਤਾ, ਤੇ ਉਹ ਵੀਡੀਓ ਵੀ ਕੱਢ ਕੇ ਭਾਵੇਂ ਦੇਖ ਲਿਓ। ਤੇ ਬਾਕੀ ਬਾਈ ਮੈਂ ਤੁਹਾਨੂੰ ਇੱਕ ਗੱਲ ਹੁਣ ਸ਼ੁਰੂ 'ਚ ਹੀ ਕਹਿ ਦਿੰਦਾ, ਤੁਸੀਂ ਨਾ ਉਹ ਇੱਕ ਚੀਜ਼ ਦਾ ਜਿਹੜਾ ਕਮੈਂਟ ਕਰਦੇ ਹੋ ਉਹਦਾ ਜਵਾਬ ਵੀਡੀਓ ਦੇ ਵਿੱਚ ਹੀ ਹੁੰਦਾ, ਤੇ ਤੁਸੀਂ ਮੇਰਾ ਬਾਈ ਵੀਡੀਓ ਨਹੀਂ ਦੇਖਦੇ ਪੂਰੀ, ਉਹ ਤਾਂ ਕਰਕੇ ਤੁਹਾਨੂੰ ਪਤਾ ਨਹੀਂ ਲੱਗਦਾ। ਸੋ ਇਸ ਕਰਕੇ ਵੀਡੀਓ ਪੂਰੀ ਦੇਖਿਆ ਕਰੋ ਵੀਰੇ। ਵੀਡੀਓ ਪੂਰੀ ਦੇਖ ਕੇ ਫੇਰ ਨਾ ਸਮਝ ਲੱਗੇ, ਫੇਰ ਤੁਸੀਂ ਦੱਸਿਆ ਕਰੋ ਵੀ ਸਾਨੂੰ ਸਮਝ ਨਹੀਂ ਲੱਗੀ। ਤੇ ਵੀਡੀਓ ਪੂਰੀ ਦੇਖ ਕੇ ਫੇਰ ਕਮੈਂਟ ਕਰਿਆ ਕਰੋ ਵੀ ਵੀਡੀਓ ਕਿਵੇਂ ਲੱਗੀ ਤੁਹਾਨੂੰ ਤੇ ਜਾਣਕਾਰੀ ਕਿਵੇਂ ਲੱਗੀ, ਜਾਨਵਰ ਪੰਛੀ ਆਪਣੇ ਕਿਵੇਂ ਲੱਗੇ। ਤੇ ਵੀਡੀਓ ਮੇਰਾ ਵੀਰ ਭਜਾ ਕੇ ਨਾ ਦੇਖਿਆ ਕਰੋ, ਠੀਕ ਆ ਭਰਾ? ਜਦੋਂ ਤੁਸੀਂ ਭਜਾ ਕੇ ਵੀਡੀਓ ਦੇਖਦੇ ਨਾ, ਉਦੋਂ ਨਹੀਂ ਬਾਈ ਸਮਝ ਲੱਗਦੀ ਗੀ। ਠੀਕ ਆ, ਬਾਕੀ ਆ ਆਪਣੇ ਜਾਨਵਰ ਪੰਛੀ ਹਰੇਕ ਵਾਰੀ ਦਿਖਾਉਂਦੇ ਆ ਤੁਹਾਨੂੰ, ਦੇਖ ਲਓ ਕਿਹੋ ਜਿਹਾ ਤੁਹਾਡੇ ਸਾਹਮਣੇ ਆ। ਨਵਾਂ ਬੱਚਾ ਵੀ ਹੋ ਗਿਆ ਤਿਆਰ, ਤੇ ਇਹ ਬੱਚੇ ਦਾ ਪਿਓ ਆ ਬੈਠਾ। ਹਾਂ, ਆ ਬੈਠਾ ਉਹ ਬੱਚੇ ਦਾ ਪਿਓ, ਤੇ ਆਹ ਭੂਰਾ ਬੈਠਾ ਆਪਣਾ, ਉਹ ਬੈਠੀ ਆ ਡੱਬੀ, ਤੇ ਆਹ ਮਾਂ ਹੈ ਇਸ ਬੱਚੇ ਦੀ। ਤੇ ਗੱਲ ਕਿੱਥੇ ਚੱਲਦੀ ਸੀ? ਵੀਡੀਓ, ਹਾਂ, ਵੀਡੀਓ ਬਾਈ ਪੂਰੀ ਦੇਖਿਆ ਕਰੋ, ਠੀਕ ਆ? ਜੇ ਤੁਸੀਂ ਪੂਰੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਵੀਡੀਓ ਦੇ ਵਿੱਚੋਂ ਪੂਰੀ ਜਾਣਕਾਰੀ ਮਿਲੂ। ਚਲੋ ਅੱਜ ਆਪਾਂ ਦੱਸ ਦਿੰਨੇ ਆ, ਮਤਲਬ ਖੁਸ਼ਕੀ ਕਹਿੰਦੇ ਵੀ ਚੱਕੀ ਨਹੀਂ ਜਾਂਦੀ। ਇਹ ਨੰਬਰ ਇੱਕ ਤਾਂ ਬਾਈ ਜਦੋਂ ਮੰਨ ਕੇ ਚੱਲੋ ਸਭ ਤੋਂ ਪਹਿਲਾਂ ਜਦੋਂ ਕਬੂਤਰ ਬੈਠਾ ਹੁੰਦਾ, ਉਡਾਈਆਂ 'ਚ ਨਹੀਂ ਪਿਆ ਹੁੰਦਾ, ਉਹਦੇ ਬਾਈ ਆਟੋਮੈਟਿਕ ਹੀ ਖੁਸ਼ਕੀ ਹੁੰਦੀ ਆ, ਠੀਕ ਆ? ਉਹ ਕੀ ਗੱਲ, ਉਹ ਮਤਲਬ ਕਾਰਨ ਹੁੰਦਾ ਵੀ ਕਬੂਤਰ ਉਡਾਈਆਂ 'ਚ ਨਹੀਂ ਉੱਡਦਾ ਨੀਗਾ, ਤੇ ਮਤਲਬ ਉਹਦੇ ਸਰੀਰ ਦੀ ਮੰਨ ਕੇ ਚੱਲੋ ਵੀ ਐਕਸਰਸਾਈਜ਼ ਨਹੀਂ ਹੁੰਦੀ, ਜਾਂ ਮਤਲਬ ਖੂਨ ਦਾ ਸਰਕਲ ਖੜ੍ਹਾ ਹੁੰਦਾ ਨਾ ਜਦੋਂ ਚੱਲ ਉੱਡਦਾ ਹੁੰਦਾ, ਤੇ ਉਦੋਂ ਮਤਲਬ ਪੂਰਾ ਵਧੀਆ ਹੋ ਜਾਂਦਾ। ਨੰਬਰ ਇੱਕ ਤਾਂ ਇਹੀ ਕਾਰਨ ਹੁੰਦਾ ਵੀ ਕਿਉਂਕਿ ਬੈਠੇ ਕਬੂਤਰਾਂ ਦੇ ਖੁਸ਼ਕੀ ਹੁੰਦੀ ਹੈ ਬਾਈ, ਠੀਕ ਆ? ਤੇ ਉਹ ਕੀ ਆ, ਉਹਦੇ ਨਾਲ ਖੂਨ ਦਾ ਸਰਕਲ ਖੜ੍ਹਾ ਹੁੰਦਾ, ਕਬੂਤਰ ਬੈਠਾ ਦਾਣੇ ਖਾਈ ਜਾਂਦਾ, ਖੁਰਾਕ ਖਾਈ ਜਾਂਦਾ, ਤੇ ਉਹ ਮਤਲਬ ਲਾਲ ਨਹੀਂ ਹੁੰਦਾ। ਤੇ ਲਾਲ ਮਤਲਬ ਕਰਨ ਦਾ ਤਰੀਕਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਉਦੋਂ, ਚਲੋ ਉਹ ਨਹੀਂ ਕਈ ਭਰਾਵਾਂ ਨੇ ਉਦੋਂ ਗੌਰ ਕੀਤੀ ਹੋਣੀ, ਆਪਾਂ ਦੁਬਾਰੇ ਦੱਸ ਦਿੰਦੇ ਤੁਹਾਨੂੰ। ਤੇ ਇਹਦੇ ਵਿੱਚ ਕੀ ਆ ਬਾਈ, ਮਤਲਬ ਹਜੇ ਇਹਨਾਂ ਨੂੰ ਜਿਵੇਂ ਉਦੋਂ ਉਸ ਟਾਈਮ 'ਤੇ ਮੈਂ ਦੱਸਿਆ ਸੀ ਤੁਹਾਨੂੰ, ਉਹਨਾਂ ਟਾਈਮਾਂ ਦੇ ਵਿੱਚ ਫਰਵਰੀ ਦੇ ਵਿੱਚ ਕਿਹਾ ਸੀ ਨਾ ਵੀ ਮਤਲਬ ਹਜੇ ਮੌਕਾ ਹੈਗਾ, ਉਦੋਂ ਕਿਸੇ ਨੂੰ ਮੱਖਣੀ, ਔਲੇ ਦਾ ਮੁਰੱਬਾ ਅਤੇ ਅਨਾਰਾਂ ਦਾ ਜੂਸ ਵਗੈਰਾ ਇਹੋ ਜਿਹਾ ਦਿੱਤਾ ਜਾ ਸਕਦਾ ਸੀਗਾ। ਅਤੇ ਇਹਦੇ ਨਾਲ ਕਬੂਤਰ ਮਤਲਬ ਥੱਲਿਓਂ ਪੂਰੇ ਐਨ ਲਾਲ ਹੋ ਜਾਂਦੇ, ਗੋਲ ਹੋ ਜਾਂਦੇ ਬਾਈ, ਬਣਨ ਲੱਗ ਜਾਂਦੇ ਕਬੂਤਰ ਉਹਦੇ ਨਾਲ। ਅਤੇ ਚਲੋ ਹਜੇ ਵੀ ਮਤਲਬ ਕੁਛ ਨਹੀਂ ਵਿਗੜਿਆ ਗਾ, ਆਪਾਂ ਹਜੇ ਵੀ ਮਤਲਬ ਕਰ ਲਾਂਗੇ ਹੱਲ। ਜਿਹੜੇ ਬਾਈ ਨੇ ਕਮੈਂਟ ਕੀਤਾ ਸੀਗਾ ਅਤੇ ਉਹ ਮੇਰਾ ਵੀਰ ਗੌਰ ਕਰ ਲਈ ਵੀਰੇ, ਅਤੇ ਮੈਂ ਤੈਨੂੰ ਦੱਸ ਦਿੰਦਾ। ਨੰਬਰ ਇੱਕ ਤਾਂ ਜਿਵੇਂ ਹੁਣ ਮੰਨ ਲਓ ਤੁਹਾਡੇ ਕਬੂਤਰ ਉਡਾਈਆਂ 'ਚ ਪਏ ਹੋਏ ਆ ਇਹਨਾਂ ਨੂੰ, ਹੈ ਨਾ, ਹੁਣ ਮਤਲਬ ਆਪਾਂ ਲੱਸੀ ਦੇ ਸਕਦੇ ਹਾਂ ਉਡਾਈਆਂ 'ਚ ਪਿਆ ਨੂੰ ਬਾਈ, ਕੋਈ ਲੱਸੀ ਦਾ ਸਾਈਡ ਇਫੈਕਟ ਨਹੀਂ ਹੈਗਾ। ਅਤੇ ਮਤਲਬ ਜਾਂ ਤਾਂ ਉੱਡ ਕੇ ਆਏ ਨੂੰ ਵੀ ਦੇ ਸਕਦੇ ਹਾਂ, ਜਿਵੇਂ ਉੱਡ ਕੇ ਆਏ ਨੂੰ ਆਪਾਂ ਮਤਲਬ ਪਾਣੀ ਪੂਣੀ ਪਿਆਉਂਦੇ ਸਾਂਭਦੇ ਉਹ ਤੋਂ ਬਾਅਦ, ਹੈ ਨਾ, ਅਤੇ ਜਾਂ ਬੰਦੀ ਵਾਲੇ ਦਿਨ ਵੀ ਬਾਈ ਲੱਸੀ ਆਪਾਂ ਦੇ ਸਕਦੇ ਹਾਂ। ਲੱਸੀ ਹੋਵੇ ਖੱਟੀ ਪਰ ਦੋ ਤਿੰਨ ਦਿਨ ਦੀ ਵੀਰੇ, ਅਤੇ ਮੈਂ ਕਹਿੰਦਾ ਵੀ ਕਿਆ ਬਾਤਾਂ, ਐਨ ਪੂਰਾ ਰਿਜ਼ਲਟ ਦਿੰਦੀ ਆ। ਅਤੇ ਉਹਨੂੰ ਫਿਰ ਕੀ ਕਰਨਾ, ਲੱਸੀ ਵੀ ਪਿਆ ਸਕਦੇ ਹਾਂ ਆਪਾਂ। ਉਸ ਤੋਂ ਬਾਅਦ ਕੀ ਕਰਨਾ, ਜਿਵੇਂ ਮੰਨ ਕੇ ਚੱਲੋ ਉਹ ਜਿਹੜਾ ਆਪਣਾ ਮੁਰੱਬਾ ਔਲੇ ਦਾ, ਉਹਨੂੰ ਬੰਦੀ ਵਾਲੇ ਦਿਨ ਵੀ ਦੇ ਸਕਦੇ ਹਾਂ। ਔਲੇ ਦਾ ਮੁਰੱਬਾ ਲਿਆਓ, ਸੁੱਕਾ ਮੁਰੱਬਾ, ਉਹਨੂੰ ਭਿਉਂ ਲਓ ਇੱਕ ਔਲਾ, ਜਿੰਨੇ ਤੁਹਾਡੇ ਕਬੂਤਰ ਕਬੂਤਰਾਂ ਦੇ ਹਿਸਾਬ ਨਾਲ ਬਾਈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਔਲੇ ਦਾ, ਠੀਕ ਆ। ਅਤੇ ਮਤਲਬ ਉਹਨੂੰ ਭਿਉਂ ਲਓ, ਭਿਉਂ ਕੇ ਉਹਨੂੰ ਪਹਿਲਾਂ ਧੋ ਲਓ ਉਹਨੂੰ ਚੰਗੀ ਤਰ੍ਹਾਂ ਲਿਆ ਕੇ, ਇੱਕ ਔਲਾ ਦੋ ਔਲੇ ਜਿੰਨੇ ਤੁਹਾਡੇ ਕਬੂਤਰ ਆ, ਮਤਲਬ ਇੱਕ ਔਲੇ ਦੇ ਵਿੱਚ ਜਿੰਨੀਆਂ ਫਾੜੀਆਂ ਨਿਕਲਣੀਆਂ ਚਾਰ ਪੰਜ, ਉਹ ਇੱਕ ਫਾੜੀ ਦੇ ਤਿੰਨ ਟੁਕੜੇ ਕਰ ਲੈਣੇ ਤੁਸੀਂ, ਮਤਲਬ ਤਿੰਨ ਗੋਲੀਆਂ ਬਣਾ ਲੈਣੀਆਂ ਬੰਟੇ ਜਿਹੜੀ ਜਿਹੜੀਆਂ ਮੰਨ ਕੇ ਚੱਲੋ। ਉਹਨੂੰ ਫਿਰ ਪਹਿਲਾਂ ਰਾਤ ਨੂੰ ਧੋ ਕੇ ਇਸ ਮੌਕੇ ਐਨ ਚੰਗੀ ਤਰ੍ਹਾਂ ਧੋ ਕੇ ਉਹਦਾ ਮਿੱਠਾ ਕੱਢ ਕੇ ਉਹਨੂੰ ਭਿਉਂ ਦਿਓ ਪਾਣੀ 'ਚ। ਸਵੇਰ ਨੂੰ ਬਾਈ ਉਹਨੂੰ ਮਤਲਬ ਉਹ ਕਰਕੇ ਧੋ ਕੇ ਐਨ ਚੰਗੀ ਤਰ੍ਹਾਂ ਦੁਬਾਰੇ ਫੇਰ ਉਹਦੀਆਂ ਗੋਲੀਆਂ ਬਣਾ ਕੇ ਇੱਕ ਫਾੜੀ ਦੀਆਂ ਤਿੰਨ ਤਿੰਨ ਕਰਕੇ ਅਤੇ ਬੰਦੀ ਵਾਲੇ ਦਿਨ ਕਬੂਤਰਾਂ ਨੂੰ ਬਾਈ ਤੁਸੀਂ ਦੇ ਸਕਦੇ ਹੋ। ਠੀਕ ਹੋ, ਠੀਕ ਆ ਵੀਰੇ। ਅਤੇ ਉਹ ਹੋ ਗਿਆ। ਅਤੇ ਇੱਕ ਇੱਕ ਲੈਕਸਨ ਪਾਊਡਰ ਆਉਂਦਾ, ਲੈਕਸਨ ਦਾ ਪਾਊਡਰ ਹੁੰਦਾ, ਛੋਟਾ ਜਿਹਾ ਪਾਊਚ ਹੁੰਦਾ, ਸ਼ਾਇਦ ਮੈਨੂੰ ਲੱਗਦਾ ਉਹ ਪੰਤਾਲੀ ਕੁ ਰੁਪਏ ਦੀ ਸੀ ਪਾਊਚ ਆ, ਪਤਾ ਨਹੀਂ ਕਿੱਡੇ ਦਾ, ਅਤੇ ਵੀਹ ਗ੍ਰਾਮ ਦਾ ਪਾਊਚ ਹੁੰਦਾ ਬਾਈ। ਉਹ ਲੈਕਸਨ ਪਾਊਡਰ ਲਿਆਓ, ਉੱਡ ਕੇ ਆਏ ਕਬੂਤਰ ਨੂੰ ਬਾਈ ਉਹਦੇ ਨਾਲ ਜੇ ਸਾਂਭੋਗੇ ਨਾ ਤੁਸੀਂ, ਅਤੇ ਤੁਹਾਡਾ ਕਬੂਤਰ ਬਾਈ ਐਟੋਮੈਟਿਕ ਹੀ ਥੱਲਿਓਂ ਐਨ ਪੂਰਾ ਵਧੀਆ ਬਣਨ ਲੱਗ ਜੂ। ਇੱਕ ਉਹ ਇਲੈਕਸ਼ਨ ਪਾਊਡਰ ਅਤੇ ਇੱਕ ਓ ਆਰ ਐਸ, ਜਿਹੜਾ ਓ ਆਰ ਐਸ ਹੁੰਦਾ, ਓ ਆਰ ਐਸ ਦੀ ਅੰਗੂਰਾਂ ਦੀ ਖੰਡ ਇੱਕ ਅਲੱਗ ਹੁੰਦੀ ਹੈ, ਇੱਕ ਓ ਆਰ ਐਸ ਹੁੰਦਾ। ਇਹ ਚੀਜ਼ਾਂ ਲਿਆ ਕੇ ਜਿਹੜਾ ਇਲੈਕਸ਼ਨ ਪਾਊਡਰ ਆ ਉਹ ਮੰਨ ਕੇ ਚੱਲੋ ਬਾਈ, ਜਿਵੇਂ ਮੰਨ ਲਓ ਇੱਕ ਲੀਟਰ ਪਾਣੀ ਆ ਆਪਣੇ ਕੋਲ, ਇੱਕ ਲੀਟਰ ਪਾਣੀ ਦੇ ਵਿੱਚ ਉਹ ਚਮਚੇ ਦੀ ਮਗਰਲੀ ਡੰਡੀ 'ਤੇ ਚੜ੍ਹਾ ਕੇ ਪਾ ਲਓ, ਜਾਂ ਜਿਹੜੇ ਹਿਸਾਬ ਨਾਲ ਤੁਹਾਡੇ ਕਬੂਤਰ ਆ ਉਸ ਹਿਸਾਬ ਨਾਲ ਜਿੰਨੇ ਕਬੂਤਰ ਉੱਡਦੇ ਆ ਅਤੇ ਉਸ ਹਿਸਾਬ ਨਾਲ ਇਲੈਕਸ਼ਨ ਪਾਊਡਰ ਮੰਨ ਕੇ ਚੱਲੋ ਬਈ ਮਤਲਬ ਮਤਲਬ ਵੀਹ ਐਮ ਜੀ ਦੀ ਡੋਜ਼ ਹੀ ਬਣੇ, ਮਤਲਬ ਇੱਕ ਕਬੂਤਰ ਦੀ ਵੀਹ ਐਮ ਜੀ ਡੋਜ਼, ਕਿਉਂਕਿ ਕੋਈ ਵੀ ਸੀਰਪ ਆ, ਦਵਾਈ ਆ, ਗੋਲੀ, ਕੈਪਸੂਲ ਕੁਛ ਵੀ ਆ, ਇੱਕ ਕਬੂਤਰ ਦੀ ਡੋਜ਼ ਬਾਈ ਜੀ ਸਿਰਫ ਅਠਾਰਾਂ ਤੋਂ ਵੀਹ ਐਮ ਜੀ ਹੁੰਦੀ ਆ। ਮਤਲਬ ਉਹ ਤੋਂ ਵੱਧ ਆਪਾਂ ਡੋਜ਼ ਨਹੀਂ ਦੇ ਸਕਦੇ ਕਬੂਤਰ ਨੂੰ, ਜਿਹੜੀ ਸਹੀ ਡੋਜ਼ ਬਣੀ ਹੁੰਦੀ ਆ ਇਹਦੀ। ਅਤੇ ਉਸ ਹਿਸਾਬ ਨਾਲ ਤੁਸੀਂ ਬਾਈ ਉਹ ਦੇ ਸਕਦੇ ਹੋ ਓ ਆਰ ਐਸ ਦਾ ਘੋਲ, ਜਿਵੇਂ ਹੈ ਨਾ ਕਬੂਤਰ ਜ਼ੋਰ ਲਾ ਕੇ ਆਉਂਦੇ, ਉੱਡ ਕੇ ਆਉਂਦੇ ਤੁਹਾਡੇ, ਅਤੇ ਕਬੂਤਰ ਬਾਈ ਤੁਹਾਡੇ ਦਿਨਾਂ 'ਚ ਹੀ ਬਣਨ ਲੱਗ ਜਾਣਗੇ। ਅਤੇ ਇਹਦੇ 'ਚ ਨਾ ਇਹਦੇ 'ਚ ਕੀ ਆ, ਇਹਦੇ 'ਚ ਆਪਾਂ ਹਾਈਟੈਕ ਵੀ ਦੇ ਸਕਦੇ ਹਾਂ ਵੀਰੇ।
ਠੀਕ ਆ। ਤੇ ਹਾਈਟੈਕ ਜਿਵੇਂ ਮੰਨ ਲਓ ਕਬੂਤਰ ਡਾਈਆਂ ਦੇ ਵਿੱਚ ਹਰੀਆਂ ਬਿੱਠਾਂ ਮਾਰਨ ਲੱਗ ਗਿਆ, ਹਰੀਆਂ ਬਿੱਠਾਂ ਮੈਂ ਪਿਛਲੀ ਵੀਡੀਓ 'ਚ ਵੀ ਸ਼ਾਇਦ ਦੱਸਿਆ ਇਹਦੇ ਬਾਰੇ। ਤਾਂ ਉਹਦੇ 'ਚ ਕੀ ਕਰਨਾ ਤੁਸੀਂ, ਉਹਦੇ 'ਚ ਤੁਸੀਂ ਮੰਨ ਲਓ ਆਪਾਂ ਪਾਵਰ ਜੈਲ ਵੀ ਵਰਤ ਸਕਦੇ ਹਾਂ। ਡਾਈਆਂ 'ਚ ਪਏ ਕਬੂਤਰਾਂ ਨੂੰ ਕੋਈ ਪ੍ਰੋਬਲਮ ਨਹੀਂ ਬਈ ਪਾਵਰ ਜੈਲ ਦੀ। ਜਦੋਂ ਮੰਨ ਲਓ ਮਤਲਬ ਹਰੀਆਂ ਬਿੱਠਾਂ ਜਾਂ ਖੁਸ਼ਕ ਮਾਰਦੇ ਆ, ਇਹ ਲੱਸੀ ਵੀ ਦੇ ਸਕਦੇ। ਲੱਸੀ ਤਾਂ ਤੁਹਾਨੂੰ ਮੈਂ ਪਹਿਲਾਂ ਦੱਸਤਾ। ਇਹਦੇ ਨਾਲ ਕਬੂਤਰ ਕੀ ਆ, ਹਾਈਟੈਕ ਹਾਈਟੈਕ ਦੇ ਨਾਲ ਕੀ ਆ ਨਾ, ਹਾਈਟੈਕ ਇੱਕ ਇਹੋ ਜਿਹੀ ਚੀਜ਼ ਆ, ਮਤਲਬ ਕਬੂਤਰ ਐਨ ਥੱਲਿਓਂ ਬਾਈ ਗੋਲ ਹੋ ਜਾਂਦਾ, ਠੀਕ ਆ, ਐਨ ਲਾਲ ਹੋ ਜਾਂਦਾ, ਐਨ ਪੂਰਾ ਵਧੀਆ। ਤੇ ਦੋ ਦਿਨਾਂ ਦੇ ਵਿੱਚ ਵਿੱਚ ਤੁਸੀਂ ਮਤਲਬ ਦੇਖ ਲਓਗੇ, ਤੁਹਾਨੂੰ ਪਤਾ ਲੱਗ ਜੂਗਾ। ਤੇ ਜੇ ਨਹੀਂ ਤਾਂ ਬਾਈ ਇੱਕ ਐਂਟੀਬਾਇਓਟਿਕ ਇਨਰੋਸਿਨ ਆਉਂਦੀ ਆ, ਇਨਰੋਸਿਨ ਸੰਤਰੀ ਸ਼ੀਸ਼ੀ ਹੁੰਦੀ ਆ, ਉਹ ਇੱਕ ਲੀਟਰ ਦੇ ਵਿੱਚ ਇੱਕ ਐਮ ਐਲ ਪੈਂਦੀ ਆ ਵੀਰੇ, ਉਹ ਇੱਕ ਲੀਟਰ ਦੇ ਵਿੱਚ ਇੱਕ ਐਮ ਐਲ ਪੈਂਦੀ ਆ। ਮਤਲਬ ਉਹ ਵੀ ਆਪਾਂ ਦੇ ਸਕਦੇ ਹਾਂ ਕਬੂਤਰਾਂ ਨੂੰ, ਕੋਈ ਐਡੀ ਚੱਕਰ ਨਹੀਂ ਹੁੰਦੀ। ਮਤਲਬ ਉਹ ਵੀ ਉਹਦੇ ਨਾਲ ਵੀ ਕਬੂਤਰ ਕੀ ਆ, ਮਤਲਬ ਥੱਲਿਓਂ ਨਾ ਲਾਲ ਹੋਣ ਲੱਗ ਜਾਂਦੇ, ਭਰਨ ਲੱਗ ਜਾਂਦੇ ਆ। ਜਿਵੇਂ ਮਤਲਬ ਹਾਈਟੈਕ ਆ, ਹਾਈਟੈਕ ਦੇ ਵਿੱਚ ਮਤਲਬ ਇੱਕ ਇੱਕ ਕਬੂਤਰ ਦੀ ਜੇ ਦੂਸਰੇ ਲੋਟ ਦੇਣੀ ਆ, ਮਤਲਬ ਇਕੱਲੇ ਇਕੱਲੇ ਨੂੰ ਤਾਂ ਚਾਰ ਤੋਂ ਪੰਜ ਤੁਪਕੇ ਬਣ ਜਾਂਦੇ ਆ, ਠੀਕ ਆ ਜੀ। ਤੇ ਨਹੀਂ ਤਾਂ ਫਿਰ ਇਹਨੂੰ ਦੂਸਰੇ ਲੋਟ ਜੇ ਮਤਲਬ ਪਾਣੀ ਸਾਰੇ 'ਚ ਪਾਉਣੀ ਆ ਤਾਂ ਇੱਕ ਢੱਕਣ ਪਾ ਦੇਵੇ ਇੱਕ ਲੀਟਰ ਪਾਣੀ ਦੇ ਵਿੱਚ, ਜਿੰਨਾ ਵੀ ਤੁਹਾਡੇ ਕੁੱਜੇ ਜਾਂ ਇੱਕ ਡੇਢ ਲੀਟਰ ਪਾਣੀ ਪੈਂਦਾ, ਤੇ ਬਾਈ ਕਬੂਤਰ ਤੁਹਾਡੇ ਐਨ ਪੂਰੇ ਵਧੀਆ ਸੈੱਟ ਹੋ ਜਾਣਗੇ। ਇਹ ਤੁਸੀਂ ਅਜਮਾ ਕੇ ਦੇਖ ਲਿਓ, ਕਰ ਲਿਓ ਮੇਰਾ ਵੀਰ, ਠੀਕ ਆ। ਤੇ ਜਿਹੜਾ ਇਲੈਕਸ਼ਨ ਦਾ ਪਾਊਡਰ ਆ, ਉਹ ਤਾਂ ਬਾਈ ਬਹੁਤ ਵਧੀਆ ਚੀਜ਼ ਆ, ਠੀਕ ਆ। ਇਹ ਮੇਰੇ ਹਿਸਾਬ ਨਾਲ ਇਲੈਕਸ਼ਨ ਦੇ ਪਾਊਡਰ ਬਾਰੇ ਕਿਸੇ ਨੇ ਨਹੀਂ ਦੱਸਿਆ ਹੋਣਾ ਤੁਹਾਨੂੰ ਇਹਦੇ ਬਾਰੇ। ਮਤਲਬ ਇਹ ਤਾਂ ਐਡੀ ਇੱਕ ਟੌਪ ਦੀ ਚੀਜ਼ ਆ, ਬਹੁਤ ਜ਼ਿਆਦਾ ਵਧੀਆ। ਤੇ ਜਿਹੜੀ ਇਹਦੇ ਨਾਲ ਫਿਰ ਤੁਸੀਂ ਆਪਣੀ ਇਨਰੋਸੈਨ ਆ, ਇਨਰੋਸੈਨ ਦੇ ਨਾਲ ਆਪਾਂ ਵੀਰੇ ਪਤਾ ਕੀ ਆ, ਮਤਲਬ ਇੱਕ ਐਮ ਐਲ ਇੱਕ ਲੀਟਰ ਦੇ ਹਿਸਾਬ ਨਾਲ ਲੈ ਫਿਫਟੀ ਟੂ ਵੀ ਪਾ ਸਕਦੇ ਹਾਂ ਵਿੱਚ, ਤੇ ਦੋ ਐਮ ਐਲ ਸੌਰੀ ਜਿਹੜੀ ਇਹ ਆ ਲੈ ਫਿਫਟੀ ਟੂ ਦੋ ਐਮ ਐਲ, ਤੇ ਦੂਸਰੀ ਜਿਹੜੀ ਆ ਇਨਰੋਸੈਨ ਇੱਕ ਐਮ ਐਲ ਇੱਕ ਲੀਟਰ ਦੀ, ਤੇ ਮੈਟਰੋਜੈਲ ਦੀਆਂ ਗੋਲੀਆਂ, ਠੀਕ ਆ। ਮੈਟਰੋਜੈਲ ਜੇ ਦੋ ਸੌ ਐਮ ਜੀ ਤਾਂ ਚਾਰ ਗੋਲੀਆਂ ਪੈ ਜਾਣਗੀਆਂ, ਜੇ ਚਾਰ ਸੌ ਐਮ ਜੀ ਆ ਤਾਂ ਦੋ ਗੋਲੀਆਂ ਪੈ ਜਾਣਗੀਆਂ, ਠੀਕ ਆ ਮੇਰਾ ਵੀਰ। ਇਹ ਬਾਈ ਮਤਲਬ ਇਹ ਚੀਜ਼ਾਂ ਛੋਟੀਆਂ ਛੋਟੀਆਂ ਚੀਜ਼ਾਂ, ਇਹਨਾਂ ਦਾ ਖਿਆਲ ਰੱਖਿਆ ਕਰੋ, ਠੀਕ ਆ। ਤੇ ਅਗਲੀ ਵੀਡੀਓ ਦੱਸਿਓ ਫਿਰ ਆਪਾਂ ਕਾਹਦੀ ਬਣਾਈਏ, ਤੇ ਉਹ ਫਿਰ ਅਗਲੀ ਵੀਡੀਓ ਵੀ ਤੁਹਾਨੂੰ ਦੱਸ ਦਿਆਂਗੇ। ਮਤਲਬ ਆਹ ਤੁਸੀਂ ਦੇਖ ਲਿਓ, ਇਹ ਚੀਜ਼ ਤਰੀਕਾ ਅਜਮਾ ਕੇ ਦੇਖ ਲਿਓ, ਕਰਕੇ ਦੇਖ ਲਿਓ, ਤੁਹਾਡੇ ਕਬੂਤਰ ਐਨ ਬਾਈ ਪੂਰੇ ਸੈੱਟ ਹੋ ਜਾਣਗੇ। ਤੇ ਬਾਕੀ ਆਹ ਤਾਂ ਆਪਣੇ ਵੱਡੇ ਕਬੂਤਰ ਆ, ਇਹ ਤੁਹਾਨੂੰ ਦਿਖਦੇ ਹੀ ਆ ਬਾਈ ਕਿਵੇਂ ਹੈ ਨਾ ਤੰਦਰੁਸਤ ਆ, ਤੇ ਇਵੇਂ ਆਪਣੇ ਉੱਡਣ ਵਾਲੇ ਤੰਦਰੁਸਤ ਆ। ਤੇ ਆਹ ਛੋਟੇ ਛੋਟੇ ਬੱਚੇ ਕੱਢੀ ਬੈਠੇ ਆ, ਇੱਕ ਆਹ ਨੀਲੀ ਡੱਬੀ ਵੀ ਕੱਢੀ ਬੈਠੀ, ਰੱਤਾ ਬੱਚਾ ਕੱਢਿਆ ਹੋਇਆ ਸ਼ਾਇਦ ਉਹਨੇ, ਤੇ ਇੱਕ ਆਹ ਬੱਚਾ ਬੈਠਾ, ਕੁਛ ਪੰਜ ਕੁ ਬੱਚੇ ਮੈਂ ਬਾਹਰ ਵਾਏ ਵੇ ਛਤਰੀ ਤੇ, ਉਹ ਦੇਖੋ। ਤੇ ਕੁਛ ਆਹ ਬੈਠੇ ਆ, ਇਹਦੇ ਵਿੱਚ ਕੁਛ ਉੱਡਣ ਵਾਲੇ ਆ। ਰੰਗ ਨਹੀਂ ਬਾਈ ਲਾਇਆ ਗਾ ਮੈਂ, ਟਾਈਮ ਹੀ ਨਹੀਂ ਲੱਗਦਾ ਰੰਗ ਲਾਉਣ ਦਾ।
ਤੇ ਕਬੂਤਰ ਉੱਡਦੇ ਆ ਇਹਦੇ 'ਚ ਆਪਣੇ ਕਬੂਤਰ, ਇੱਕ ਤਾਂ ਆਹ ਕਮੰਡਲਾ ਉੱਡਦਾ, ਇੱਕ ਆਹ ਮਗਰ ਬੈਠਾ ਇਹ ਵੀ ਉੱਡਦਾ, ਆਹ ਲਾਲ ਸਿਰਾ ਵੀ ਉੱਡਦਾ, ਆਹ ਰੱਤਾ ਬੱਚਾ ਬੈਠਾ ਟੀਰਾ, ਇੱਕ ਇੱਥੇ ਰੱਤਾ ਹੋਰ ਬੈਠਾ ਨਾ ਉਹ ਉਹਦੇ ਬੈਠਾ ਇੱਕ ਲੱਤ ਚੱਕੀ। ਇਹਨਾਂ ਦੇ ਪੰਜ ਛੇ ਕਬੂਤਰ ਉੱਡਦੇ ਆ, ਪਰ ਬਾਈ ਰੰਗ ਨਹੀਂ ਲਾਇਆ ਯਾਰ, ਰੰਗ ਲਾਉਣ ਦਾ ਟਾਈਮ ਹੀ ਨਹੀਂ ਲੱਗਿਆ। ਇੱਕ ਮੈਂ ਰੰਗ ਘੱਟ ਲਾਉਣਾ, ਹੁਣ ਲਾਵਾਂਗੇ ਇਹਨਾਂ ਦੇ ਘੰਡ ਘੁੰਡੀ ਕਰਾਂਗੇ ਕਾਲੇ, ਜਾਂ ਟੂਸੇ ਤੇ ਟੌਰੀ ਕਰਾਂਗੇ, ਜਾਂ ਬੈਠ ਵਾਲੀ ਥਾਂ ਕਰ ਦਿਆਂਗੇ, ਕਲਪ ਹੀ ਲਾਵਾਂਗੇ ਬਾਈ, ਬਾਹਲੀ ਹੋਰ ਰੰਗ ਨਹੀਂ ਲਾਉਂਦੇ ਬਾਹਲਾ ਆਪਾਂ। ਤੇ ਇਹ ਬਾਈ ਗੱਲਾਂ ਬਾਤਾਂ ਤੇ ਮੇਰਾ ਵੀਰ ਗੌਰ ਰੱਖਿਆ ਕਰੋ ਯਾਰ, ਜੇ ਗੌਰ ਕਰੋਗੇ ਤਾਂ ਕਬੂਤਰ ਆਪੇ ਸੈੱਟ ਹੋ ਜਾਣੇ ਆ ਤੁਹਾਡੇ, ਹਨਾ। ਮਾੜੀਆਂ ਮਾੜੀਆਂ ਛੋਟੀਆਂ ਹੁਣ ਤਾਂ ਬਾਈ ਬਾਹਲੇ ਬੋਝ ਬੋਝ ਕੇ ਪੈਰ ਰੱਖਣੇ ਪੈਣੇ ਆ ਜਿਵੇਂ, ਹਨਾ। ਜਿਹੜੇ ਭਰਾ ਨਹੀਂ ਨਹੀਂ ਜਾਣਦੇ, ਜਿਹਨਾਂ ਨੂੰ ਨਹੀਂ ਕੋਈ ਦੱਸਦਾ ਬਾਈ, ਉਸਤਾਦ ਲੋਕਾਂ ਤੋਂ ਆਪਾਂ ਫਿਰ ਮਾਫੀ ਮੰਗਦੇ ਹਾਂ, ਹਰੇਕ ਵੀਡੀਓ 'ਚ ਮੰਗਦੇ ਹਾਂ। ਤੇ ਵੀਡੀਓ ਯਾਰ ਮੇਰਾ ਬਾਈ ਪੂਰੀ ਦੇਖ ਲਿਆ ਕਰੋ, ਜਾਂ ਤੁਸੀਂ ਵੀਡੀਓ ਨਹੀਂ ਨਾ ਪੂਰੀ ਦੇਖਦੇ ਹੈਗੇ ਫਿਰ ਤਾਂ ਹੀ ਨਹੀਂ ਤੁਹਾਨੂੰ ਸਮਝ ਲੱਗਦੀ ਬਾਈ, ਪਤਾ ਲੱਗਦਾ ਹੈਗਾ। ਵੀਡੀਓ ਪੂਰੀ ਦੇਖਿਓ, ਪੂਰੀ ਵੀਡੀਓ ਦੇਖ ਕੇ ਫਿਰ ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ ਵੀਰੇ, ਠੀਕ ਆ। ਮਤਲਬ ਬਾਕੀ ਤਾਂ ਸਾਰਾ ਕੁਝ ਆਪਣੀ ਗੱਲਬਾਤ ਹੋ ਗਈ ਸੀ, ਹਨਾ, ਕੜਾਈਆਂ ਤੇ ਮਤਲਬ ਉਹ ਜਲਾਬ ਕਿਵੇਂ ਲਾਉਣਾ, ਹਨਾ, ਮਤਲਬ ਖੋਲ੍ਹਣ ਦਾ ਤਰੀਕਾ ਜੇ ਹਜੇ ਵੀ ਨਹੀਂ ਪਤਾ ਲੱਗਿਆ ਤਾਂ ਫਿਰ ਬਾਈ ਇੱਕ ਦੇਸੀ ਤਰੀਕਾ ਹੋਰ ਹੈਗਾ ਆਪਣੇ ਕੋਲੇ, ਫਿਰ ਆਪਾਂ ਉਹ ਦੱਸ ਦਿਆਂਗੇ। ਉਹਦੇ ਨਾਲ ਤਾਂ ਬਾਈ ਉਹਦੇ ਕਹਿਣੇ ਕੋਈ ਭਾਵੇਂ ਦੋ ਸਾਲ ਦਾ ਕਬੂਤਰ ਬੰਦ ਹੋਵੇ ਤੁਹਾਡਾ, ਉਹ ਵੀ ਛਾਲਾਂ ਮਾਰੂਗਾ। ਤੇ ਬਾਕੀ ਅੱਵਲ ਤਾਂ ਮੇਰੇ ਹਿਸਾਬ ਨਾਲ ਸਾਰੇ ਭਰਾਵਾਂ ਦੇ ਕਬੂਤਰ ਸੈੱਟ ਹੋਣਗੇ, ਵਧੀਆ ਲਾਗੇ ਹੋਣੇ ਉੱਡਣ, ਹਨਾ। ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ, ਕਮੈਂਟ ਜ਼ਰੂਰ ਕਰਿਆ ਕਰੋ, ਇੱਕ ਸ਼ੇਅਰ ਦੱਬ ਕੇ ਕਰ ਦਿਆ ਕਰੋ ਸ਼ੇਅਰ ਬਾਈ, ਝੜੀ ਲਾ ਦਿਓ ਐਤਕੀ ਸ਼ੇਅਰ ਵਾਲੀ ਤੇ ਕਮੈਂਟਾਂ ਵਾਲੀ, ਤੇ ਸਬਸਕ੍ਰਾਈਬ ਕਰਾਓ ਬਾਈ ਚੈਨਲ ਆਪਣਾ ਦੱਬ ਕੇ। ਤੇ ਬਾਕੀ ਅਗਲੀ ਵੀਡੀਓ ਜੇ ਸਾਂਭ ਤੇ ਕਹੋਗੇ ਆਪਾਂ ਸਾਂਭ ਤੇ ਬਣਾ ਦਿਆਂਗੇ, ਵੈਸੇ ਬਣਾ ਲਾਂਗੇ ਸਾਂਭ ਤੇ। ਤੇ ਊਂ ਕਬੂਤਰ ਦਾ ਪੱਚੀ ਤਰੀਕ ਨੂੰ ਛੱਡਣਾ ਆਪਾਂ, ਤੇ ਜੇ ਊਂ ਕਹੋਗੇ ਤਾਂ ਵੀਡੀਓ ਬਣਾ ਦਿਆਂਗੇ, ਜੇ ਨਹੀਂ ਕਹੋਗੇ ਤਾਂ ਵੀਰੇ ਜਿਵੇਂ ਕਹੋਗੇ ਫਿਰ ਉਵੇਂ ਸੀ ਆਪਾਂ ਨਾ ਬਣਾਵਾਂਗੇ, ਹਨਾ। ਤੇ ਕਮੈਂਟ ਜ਼ਰੂਰ ਕਰਕੇ ਦੱਸਿਓ, ਸ਼ੇਅਰ ਕਰ ਦਿਓ ਵੀਡੀਓ, ਤੇ ਜਾਨਵਰ ਕਿਹੋ ਜਿਹੇ ਲੱਗੇ ਤੁਹਾਨੂੰ ਇਹ ਸਾਰਾ ਦੱਸਿਓ। ਤੇ ਬਾਕੀ ਬਾਈ ਖੁੱਡਿਆਂ ਦੀ ਸਾਫ਼ ਸਫਾਈ ਤਾਂ ਤੁਹਾਡੇ ਸਾਹਮਣੇ ਹੀ ਆ, ਹਨਾ, ਜਿਵੇਂ ਦੀ ਹੈਗੀ ਆ। ਪਰਸੋਂ ਨਹੀਂ ਕੱਲ੍ਹ ਹੀ ਕੀਤੀ ਆ, ਤਾਜ਼ੀਆਂ ਬਿੱਠਾਂ ਮਾੜੀਆਂ ਮਾੜੀਆਂ। ਤੇ ਆਹ ਕੁਛ ਮੈਂ ਥੱਲੇ ਆਹ ਢਿੱਲੇ ਹੋ ਗਏ ਸੀ ਕਬੂਤਰ, ਉਦੋਂ ਬਿੱਠਾਂ ਜੰਮੀਆਂ ਐ, ਮੈਂ ਤਾਂ ਨਹੀਂ ਪੱਟਦਾ ਗਿਆ। ਮੈਂ ਕਿਹਾ ਵੀ ਅਜੇ ਜਾਨਵਰ ਪੰਛੀ ਫਿਰਨਾ, ਹਨਾ, ਫੇਰ ਹੀ ਬਿਮਾਰੀ ਉਹ ਹੋ ਜਾਂਦੀ ਆ। ਡੱਬੀ ਆਪਣੀ ਇਹਦੇ ਨਾਲ ਲੱਗੀ ਆ ਭੂਰੇ ਨਾਲ ਇਹ ਆਹ ਭੂਰਾ ਕਬੂਤਰ ਦੇਖ ਕੇ ਦੱਸੋ ਤੁਸੀਂ ਤੁਹਾਨੂੰ ਕਿਵੇਂ ਲੱਗਦਾ ਬਾਈ। ਤੇ ਕਬੂਤਰ ਦਾ ਤਕਰੀਬਨ ਇਹਦੇ 'ਚ ਤਾਂ ਸਾਰੇ, ਇਹਦੇ 'ਚ ਕੀ ਸਾਰੇ ਕਬੂਤਰ ਸਹੀ ਆ, ਕੋਈ ਬੇਕਾਰ ਤਾਂ ਹਨਾ ਕੋਈ ਰੱਖਦਾ ਨਹੀਂ, ਤੇ ਨਾ ਹੀ ਬਾਈ ਬੇਕਾਰ ਨੂੰ ਕੋਈ ਦਾਣੇ ਪਾਉਂਦਾ ਦਾਣੇ, ਕਿਉਂਕਿ ਤੁਹਾਨੂੰ ਪਤਾ ਮਹਿੰਗਾ ਬਹੁਤ ਆ ਜੁਗਾੜ ਵੀਰੇ। ਤੇ ਉਹ ਤੁਹਾਨੂੰ ਛੋਟੇ ਬੱਚੇ ਦਿਖਾਉਣਾ, ਕਿਉਂਕਿ ਮੇਰੇ ਕੋਲ ਬਾਈ ਉਹੋ ਜਿਹਾ ਆਪਾਂ ਕੋਲ ਕਿਹੜਾ ਕੈਮਰਾ ਕੂਮਰਾ ਐਡੀਟਿੰਗ ਕਰਨ ਵਾਲਾ, ਐਂ ਦਿਖਾ ਦੇਣੇ ਆ ਤੁਹਾਨੂੰ ਆਪਾਂ ਵੀਡੀਓ 'ਚ।
ਆਹ ਦੇਖੋ, ਠੀਕ ਆ, ਆਹ ਬੱਚਾ ਦੇਖੋ। ਇੱਧਰਲੇ ਪਾਸੇ ਕਿੰਨੀਆਂ ਇਹਦੀਆਂ? ਇੱਕ, ਦੋ, ਤਿੰਨ, ਚਾਰ, ਪੰਜ ਚਿੱਟੀਆਂ। ਤੇ ਇੱਧਰਲੇ ਪਾਸੇ ਕਿੰਨੀਆਂ? ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਥੱਲੇ ਵਾਲੀਆਂ, ਛੇ ਥੱਲੇ ਵਾਲੀਆਂ, ਦੋ ਉਤਲੀਆਂ, ਸੱਤ। ਇੱਧਰਲੇ ਪਾਸੇ ਸੱਤ। ਖੰਭ ਖਾ ਗਏ ਸੀ ਬਾਈ ਇਹਨਾਂ ਦੇ, ਉਹ ਉਹਦੇ ਵੀ ਖਾ ਲਏ ਸੀ ਸ਼ਾਹ ਅੱਖੇ ਦੇ, ਆ ਗਏ ਦੁਬਾਰੇ। ਤੇ ਇਹਦੇ ਵੀ ਆ ਬੈਠਾ ਚਾਪ ਚੀਨਾ ਕਹਿ ਦਿੰਦੇ ਯਾਰ, ਮੈਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ ਕੀ ਕਹਿੰਦੇ ਆ। ਲਾਲ ਚਾਪ, ਇਹ ਕਾਲੇ ਚਾਪ ਹੁੰਦੇ ਆ, ਇਹ ਲਾਲ ਚਾਪ ਆ ਆਪਣੇ। ਤੇ ਆਹ ਮੌਜਾ ਬੈਠਾ, ਆਹ ਦੇਖੋ, ਇਹਦੀ ਮਾਂ ਸ਼ਾਹ ਅੱਖੀ ਆ ਤੇ ਪਿਓ ਇਹਦੇ ਵਰਗਾ ਹੀ ਆ ਜਮਾਂ, ਜਿਹੇ ਜਿਹਾ ਆਪ ਆਹੀ ਚੀਜ਼ ਬਣ ਜਾਣਾ ਇਹਨੇ ਆਪਦੇ ਪਿਓ ਵਰਗਾ ਜਮਾਂ। ਤੇ ਆਹ ਬਈ ਬੱਚੇ ਆਪਣੇ, ਤੇ ਦੇਖ ਕੇ ਦੱਸਿਓ ਤੁਹਾਨੂੰ ਕਿਵੇਂ ਲੱਗੇ। ਤੇ ਜਿਉਂਦੇ ਵਸਦੇ ਰਹੋ ਮੇਰੇ ਵੀਰ ਭਾਈ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਬਈ ਚੰਗੀ ਲੱਗੀ ਨਾ ਵੀਡੀਓ, ਦੱਸਿਆ ਕਰੋ ਯਾਰ ਕਮੈਂਟ ਕਰਕੇ ਵੀ ਬਾਈ ਕਿਵੇਂ ਲੱਗਦੀ ਤੁਹਾਨੂੰ ਵੀਡੀਓ। ਤੇ ਨਾਲੇ ਮੇਰਾ ਬਾਈ ਸਾਰੇ ਦੱਸਿਓ ਕਿੱਥੋਂ ਕਿੱਥੋਂ ਦੇਖਦੇ ਆ। ਹੁਣ ਦੁਬਾਰੇ ਫੇਰ ਅੱਜ ਕਮੈਂਟ ਕਰਿਓ, ਦੇਖਦੇ ਹਾਂ ਅੱਜ ਕਿਹੜੇ ਕਿਹੜੇ ਭਰਾ ਕਮੈਂਟ ਕਰਦੇ ਆ। ਤੇ ਧੰਨਵਾਦ ਬਾਈ ਸਾਰੇ ਵੀਰਾਂ ਦਾ, ਜਿਉਂਦੇ ਵਸਦੇ ਰਹੋ ਬਾਈ, ਪਰਮਾਤਮਾ ਤਰੱਕੀ ਬਖਸ਼ੇ ਤੁਹਾਨੂੰ ਸਾਰਿਆਂ ਨੂੰ।